ਅ, ਗੁਰਪ੍ਰੀਤ ਕੌਰ ਦਾਰੂ ਪੀਂਦੀ ਸੀ?
ਹਾਂਜੀ ਸਰ, ਸਾਨੂੰ ਵੀਡੀਓ ਆਈਆਂ, ਨਸ਼ੇ 'ਚ ਫੁੱਲ, ਉਹਦੇ ਕੋਲ ਤੁਰਿਆ ਨਹੀਂ ਜਾ ਰਿਹਾ। ਤੁਹਾਨੂੰ ਵੀਡੀਓ ਵਿਖਾ ਦਾਂਗੇ।
ਹਾਂਜੀ।
ਮਹੀਨੇ ਹੋ ਗਏ ਨੇ ਮੇਰੇ ਬੇਟੇ ਬਾਹਰ ਗਏ ਨੂੰ, ਕਿ ਮੇਰੀ ਨਹੀਂ ਨੂੰਹ ਮੇਰੀ ਕਲੱਬਾਂ 'ਚ ਜਾਂਦੀ ਫਿਰਦੀ।
ਹਾਂਜੀ। ਗੁਰਪ੍ਰੀਤ ਕੌਰ ਕਲੱਬਾਂ 'ਚ ਜਾਂਦੀ ਸੀ?
ਗੁਰਪ੍ਰੀਤ ਕੌਰ ਕਲੱਬਾਂ 'ਚ ਜਾਂਦੀ ਸੀ, ਇਸੇ ਗੱਲ ਦਾ ਤਾਂ ਰੌਲਾ ਜੀ।
ਬੀਤੇ ਦਿਨ ਹੀ italy wala ਨੇ ਇੱਕ ਕੁੜੀ ਦੇ ਨਾਲ ਪੋਡਕਾਸਟ ਕੀਤਾ ਸੀਗਾ, ਜਿਸ ਦਾ ਨਾਮ ਸੀਗਾ ਗੁਰ। ਉਸ ਕੁੜੀ ਨੇ ਦੱਸਿਆ ਸੀ ਕਿ ਮੈਨੂੰ ਵਿਆਹ ਤੋਂ ਕੁਝ ਟਾਈਮ ਬਾਅਦ ਹੀ ਮੇਰੀ ਸੱਸ ਨੇ ਘਰੋਂ ਕੱਢ ਦਿੱਤਾ ਤੇ ਮੇਰੀ ਬਹੁਤ ਕੁੱਟਮਾਰ ਕੀਤੀ ਹੈਗੀ, ਤੇ ਉਸ ਕੁੜੀ ਦਾ ਜੋ ਮਾਮਾ ਸਹੁਰਾ ਸੀਗਾ ਉਸਨੇ ਵੀ ਉਸ ਕੁੜੀ ਦੇ ਗਲਤ ਹੱਥ ਲਾਇਆ, ਉਸਦੇ ਪ੍ਰਾਈਵੇਟ ਅੰਗਾਂ ਨੂੰ ਹੱਥ ਲਾਇਆ ਸੀਗਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਗੱਲਾਂ ਤੋਂ ਬਾਅਦ ਹੁਣ ਕੁੜੀ ਦੀ ਸੱਸ ਦੀ ਵੀ ਇੱਕ ਇੰਟਰਵਿਊ ਨਿਕਲ ਕੇ ਸਾਹਮਣੇ ਆਈ, ਜਿਹਦੇ ਵਿੱਚ ਉਸਨੇ ਸਾਰਾ ਕੁਝ ਦੱਸਿਆ ਹੈਗਾ ਕਿ ਇਹ ਕੁੜੀ ਆ ਜਿਹੜੀ ਕਿ ਡਰਿੰਕ ਕਰਦੀ ਸੀਗੀ ਤੇ ਕਲੱਬਾਂ ਦੇ ਵਿੱਚ ਜਾਂਦੀ ਸੀਗੀ, ਕਿ ਸਰਦਾਰਾਂ ਦੀਆਂ ਕੁੜੀਆਂ ਕਲੱਬਾਂ ਦੇ ਵਿੱਚ ਜਾਂਦੀਆਂ ਹੁੰਦੀਆਂ ਨੇ। ਨਾਲ ਦੀ ਨਾਲ ਕੁੜੀ ਦੀ ਸੱਸ ਨੇ ਦੱਸਿਆ ਕਿ ਇਹ ਮੁੰਡਿਆਂ ਦੇ ਨਾਲ ਗੱਲਾਂ ਬਾਤਾਂ ਵੀ ਕਰਦੀ ਸੀ ਤੇ ਮੇਰੇ ਮੁੰਡੇ ਨੂੰ ਫੋਟੋਆਂ ਵੀ ਭੇਜਦੀ ਸੀ ਮੁੰਡਿਆਂ ਦੇ ਹੱਥਾਂ ਦੇ ਵਿੱਚ ਹੱਥ ਪਾ ਕੇ, ਜੋ ਚੈਟ ਵੀ ਤੁਸੀਂ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ ਹੋ। ਤੇ ਬਹੁਤ ਵੀਰ ਭਰਾ ਨੇ ਜਿਹੜੇ ਕਿ ਕੁੜੀ ਦੇ ਹੱਕ ਦੇ ਵਿੱਚ ਬੋਲਦੇ ਪਏ ਨੇ, ਕਿਉਂਕਿ ਜੋ ਉਸ ਕੁੜੀ ਦਾ ਮਾਮਾ ਸਹੁਰਾ ਸੀਗਾ ਉਸਦਾ ਕਰੈਕਟਰ ਵੀ ਕੋਈ ਏਡਾ ਖਾਸ ਨਹੀਂ ਹੈਗਾ, ਉਸਨੇ ਬਹੁਤ ਛੋਟੀਆਂ ਛੋਟੀਆਂ ਕੁੜੀਆਂ ਦੇ ਨਾਲ ਗਲਤ ਕੰਮ ਕੀਤੇ ਨੇ। ਸੋ ਉੱਥੇ ਹੀ ਲੋਕ ਬਹੁਤ ਸਾਰੇ ਕੁੜੀ ਨੂੰ ਵੀ ਗਲਤ ਕਹਿੰਦੇ ਨੇਗੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਸ ਦੇ ਹੱਕ ਦੇ ਵਿੱਚੋਂਗੇ। ਬਾਕੀ ਇਸ ਗੁਰਨਾਮ ਦੀ ਕੁੜੀ ਨੇ ਇੱਕ ਕਾਲ ਰਿਕਾਰਡਿੰਗ ਵੀ ਸਾਂਝੀ ਕੀਤੀ ਸੀ ਇਸ ਦੀ ਸੱਸ ਦੀ, ਜਿਹਦੇ ਵਿੱਚ ਉਹ ਬਹੁਤ ਗਲਤ ਬੋਲਦੀ ਪਈ ਆ। ਤੁਹਾਨੂੰ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਤੁਹਾਡੀ ਸਕਰੀਨ ਦੇ ਉੱਪਰ ਵੀ ਸ਼ੋਅ ਹੋ ਰਿਹਾ ਹੋਣਾ, ਤੁਸੀਂ ਜਾ ਕੇ ਵੀਡੀਓ ਜ਼ਰੂਰ ਦੇਖਿਓ। ਬਾਕੀ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਰੱਬ ਰਾਖਾ।